ਚਲੋ ਕਹਿੰਦੇ ਜੀ ਫਿਰ ਆਪਾਂ ਤੀਰਥਾਂ ਤੇ ਨਹਾ ਕੇ ਪਵਿੱਤਰ ਹੋਈਏ। ਸ਼ਾਸਤਰਾਂ ਵਿੱਚ ਵਿਦਵਾਨਾਂ ਨੇ ਲਿਖਿਆ ਤੀਰਥਾਂ ਦੇ ਇਸ਼ਨਾਨ ਕਰਨ ਨਾਲ ਮਨ ਪਵਿੱਤਰ ਹੁੰਦਾ, ਮੁਕਤੀ ਮਿਲਦੀ ਹੈ। ਤੁਹਾਡਾ ਕੀ ਖਿਆਲ ਹੈ? ਤੀਰਥ ਨਹਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਹਾਏ ਕਰੀ। ਕਹਿਣ ਲੱਗੇ ਸਿੱਧੋ, ਤੀਰਥਾਂ ਦੇ ਇਸ਼ਨਾਨ ਤਦ ਕਰੀਏ ਜਾ ਕੇ ਜੇ ਉਸ ਵਾਹਿਗੁਰੂ ਨੂੰ ਚੰਗੇ ਲੱਗ ਜਾਈਏ। ਜੇ ਉਹਨੂੰ ਇਹ ਕੰਮ ਪ੍ਰਵਾਨ ਹੀ ਨਹੀਂ ਤਾਂ ਫਿਰ ਤੀਰਥਾਂ ਤੇ ਇਸ਼ਨਾਨ ਕਿਉਂ ਕਰੀਏ? ਤੀਰਥ ਇਸ਼ਨਾਨ ਦਾ ਕੋਈ ਲਾਭ ਨਹੀਂ ਹੈ, ਕਿਉਂਕਿ ਸੁਣਿਆ 68 ਕਾ ਇਸ਼ਨਾਨ, ਅੱਗੇ ਜਾ ਕੇ ਦੱਸਣਗੇ। ਫਿਰ ਇਸ ਪ੍ਰਕਾਰ ਬਚਨ ਫਰਮਾਉਂਦੇ ਹਨ, ਜੇਤੀ ਸਿਰਠ ਉਪਾਈ ਵੇਖਾ ਵਿਣ ਕਰਮਾ ਕੇ ਮਿਲੈ ਲਈ। ਪਰਮੇਸ਼ਰ ਦੀ ਆ ਤੁਸੀਂ ਰਚੀ ਹੋਈ ਜਿੰਨੀ ਸ੍ਰਿਸ਼ਟੀ ਦੇਖਦੇ ਹੋ ਜਾਂ ਮੈਂ ਵੇਖ ਰਿਹਾ, ਉਸ 'ਚ ਬਿਨਾਂ ਭਾਗਾਂ ਤੋਂ ਕੀ ਮਿਲਦਾ? ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਇੱਕ ਸੱਚੇ ਸਤਿਗੁਰ ਦੀ ਸਿੱਖਿਆ ਭਾਵ ਉਪਦੇਸ਼ ਨੂੰ ਸੁਣਿਆ ਜਾਵੇ ਨਾ ਬਹਿ ਕੇ ਪਿਆਰ ਨਾਲ ਕੀਰਤਨ katha, ਤਾਂ ਮਨੁੱਖ ਦੀ ਬੁੱਧੀ ਵਿੱਚ ਹੀ ਰਤਨ ਜਵਾਹਰ ਤੇ ਮਾਣਕ ਇਹ ਅਮੁੱਲ ਪਦਾਰਥ ਪ੍ਰਗਟ ਹੋ ਜਾਂਦੇ ਨੇ, ਜਦੋਂ ਬਾਣੀ ਨੂੰ ਐਨ ਪਿਆਰ ਨਾਲ ਵਿਚਾਰ ਕੇ ਸੁਣੀ। ਜਿਵੇਂ ਆਪਾਂ ਹੁਣ Japji Sahib ਦੀ katha ਕਰ ਰਹੇ ਹਾਂ, ਇਹ ਵਿਚਾਰਨ ਵਾਸਤੇ ਹੀ ਦੱਸ ਰਹੇ ਹਾਂ। ਬਹੁਤਾ ਹੀ ਛੋਟੇ ਛੋਟੇ ਸੂਖਮ ਜਿਹੇ ਅਰਥ ਨੇ, ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਆਪਾਂ ਕੀ ਪੜ੍ਹ ਰਹੇ ਹਾਂ। ਤਾਂ ਮਹਾਰਾਜ ਕਹਿੰਦੇ ਨੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕਹਿੰਦੇ ਗੁਰਾਂ ਨੇ ਤਾਂ ਮੈਨੂੰ ਬਸ ਇੱਕੋ ਹੀ ਗੱਲ ਸਮਝਾ ਦਿੱਤੀ ਹੈ, ਜਾਂ ਆਪਾਂ ਬੇਨਤੀ ਕਰੀਏ ਸਤਿਗੁਰੂ ਮੈਨੂੰ ਇੱਕੋ ਹੀ ਬਚਨ ਸਮਝਾ ਦਿਓ, ਇਹ ਮੇਰੇ ਮਨ 'ਚ ਪੱਕਾ ਹੋ ਜਾਵੇ ਕਿ ਸਾਰਿਆਂ ਜੀਆਂ ਦਾ ਇੱਕੋ ਹੀ ਦਾਤਾ ਹੈ, ਉਹ ਮੇਰੇ ਮਨ 'ਚੋਂ ਕਦੇ ਭੁੱਲ ਨਾ ਜਾਵੇ ਜੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਸੋ ਕਹਿੰਦੇ ਜੀ ਲੰਬੀ ਉਮਰ ਕਰ ਦਿੰਦੇ ਆ ਤੁਹਾਡੀ, ਸਿੱਧ ਕਹਿਣ ਲੱਗੇ ਤੁਸੀਂ ਲੰਬੀ ਉਮਰ 'ਚ ਭਰੋਸਾ ਕਰਦੇ ਹੋ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਜੇ ਕਿਸੇ ਬੰਦੇ ਦੀ 4 ਯੁੱਗਾਂ ਜਿੰਨੀ ਉਮਰ ਲੰਬੀ ਹੋ ਜੇ, ਜਾਂ ਫਿਰ ਇਹਦੇ ਨਾਲੋਂ ਵੱਧ ਕੇ 10 ਗੁਣਾ ਹੋਰ ਵੱਧ ਜੇ ਉਮਰ, ਫੇਰ ਕੀ ਹੋ ਜੂ? ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਫੇਰ ਕੀ ਸਾਰੀ ਸ੍ਰਿਸ਼ਟੀ ਉਹਦੇ ਨਾਮ ਨਾਲ, ਉਹਦਾ ਨਾਮ ਦੁਨੀਆ 'ਚ ਪ੍ਰਸਿੱਧ ਹੋ ਜੇ ਤੇ ਉਹਦੇ ਸਤਿਕਾਰ ਵਜੋਂ ਸਭ ਕੋਈ ਉਹਦੀ ਹਜ਼ੂਰੀ 'ਚ ਨਾਲ ਤੁਰਦਾ, ਜਿੱਧਰ ਨੂੰ ਜਾਵੇ ਸਾਰੀ ਦੁਨੀਆ ਨਾਲ ਤੁਰੇ। ਨਵਾਂ ਖੰਡਾਂ ਮਤਲਬ ਆਹ ਜਿਹੜੀ ਧਰਤੀ ਹੈ 9 ਖੰਡ ਨੇ ਇਹਦੇ ਕੋਲ, 9 ਟੁਕੜੇ ਨੇ। ਇਸ ਕਰਕੇ ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਆਪਣਾ ਨਾਮ ਸਤਿਕਾਰ ਵਾਲਾ ਰਖਵਾ ਕੇ ਬੜਾ ਵੱਡਾ ਸਾਰਾ ਸਾਰੇ ਜਗਤ ਦੇ ਚ ਮਾਣ ਵਡਿਆਈ ਪ੍ਰਾਪਤ ਕਰ ਲੇ। ਧਰਮੀ ਦਾਨੀ ਪਰਉਪਕਾਰੀ ਧਰਮਾਤਮਾ ਨਾਵਾਂ ਦੇ ਨਾਲ ਉਹਦਾ ਸਤਿਕਾਰ ਹੁੰਦਾ ਹੋਵੇ, ਚਾਰੇ ਪਾਸੇ ਦੁਨੀਆ ਅੱਗੇ ਪਿੱਛੇ ਭੱਜੀ ਫਿਰੇ। ਪਰ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ, ਤਿਸ ਦੇ ਸੱਸੇ ਨੂੰ ਔਂਕੜ ਕਹਿੰਦਾ ਤਿਸ ਪ੍ਰਮਾਤਮਾ। ਪਰ ਇਹੋ ਜਿਹਾ ਮਾਣ ਵਡਿਆਈ ਵਾਲਾ ਬੰਦਾ ਜੋ ਪਰਮਾਤਮਾ ਦੀ ਨਜ਼ਰ ਵਿੱਚ ਨਹੀਂ ਆਉਂਦਾ, ਉਹ ਨਿਗਾਹ ਭਰ ਕੇ ਵੀ ਨਹੀਂ ਦੇਖਦਾ ਉਹਦੇ ਵੱਲ, ਕਹਿੰਦਾ ਤੁਰਿਆ ਫਿਰ, ਕਿਉਂਕਿ ਹੰਕਾਰੀ ਜੋ ਹੋਇਆ। ਕੋਈ ਦਿਨ ਇਹੋ ਜਿਹਾ ਆਵੇਗਾ ਕਿ ਉਹਦੀ ਕੋਈ ਬਾਤ ਨਹੀਂ, ਸੁੱਖ ਸਾਂਦ ਵੀ ਨਹੀਂ ਪੁੱਛੇਗਾ, ਉਹਦੀ ਕੋਈ ਗੱਲ ਹੀ ਨਹੀਂ ਪੁੱਛੇਗਾ। ਬਾਤ ਨਾ ਪੁੱਛੇ ਕਿ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਸੋ ਮਹਾਰਾਜ ਫਰਮਾਉਂਦੇ ਪਰਮਾਤਮਾ ਨੂੰ ਕੀੜਿਆਂ ਵਿੱਚ ਇੱਕ ਕੀੜਾ ਕਰਕੇ ਜਾਣਦਾ ਤੇ ਗੁਨਾਹੀਆਂ ਵਿੱਚੋਂ ਗੁਨਾਹੀ ਠਹਿਰਾਉਂਦਾ। ਪਰਮਾਤਮਾ ਉਹ ਪਾਪੀ ਨੂੰ ਵੱਡਾ ਦੋਸ਼ੀ ਨਿਸ਼ਚਿਤ ਕਰਕੇ ਨਾ ਕੀੜਿਆਂ ਦੀ ਜੂਨੀ ਜਨਮ ਦਿੰਦਾ। ਕੀਟਾ ਅੰਦਰ ਕੀਟ ਕਰ, ਕੀੜਿਆਂ ਵਿੱਚੋਂ ਵੀ ਇਹੋ ਜਿਹਾ ਭ੍ਰਿਸ਼ਟ ਕੀੜਾ ਬਣਾਉਂਦਾ ਜਿਹੜਾ ਗੰਦਗੀ ਦਾ ਕੀੜਾ ਹੁੰਦਾ। ਦੋਸ਼ੀ ਦੋਸ਼ ਧਰੇ, ਜਿਹੜਾ ਦੋਸ਼ੀ ਬੰਦਾ ਨਾ ਉਹ ਵੀ ਉਹਦੇ 'ਚ ਦੋਸ਼ ਧਰਦਾ ਕਿ ਇੰਨੇ ਭੈੜੇ ਤਾਂ ਅਸੀਂ ਵੀ ਨਹੀਂ, ਇਹ ਬਹੁਤਾ ਹੀ ਭੈੜਾ ਆਦਮੀ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਸੋ ਸਤਿਗੁਰੂ ਮਹਾਰਾਜ ਫਰਮਾਉਂਦੇ ਆ ਕਿ ਪਰਮੇਸ਼ਰ ਜਿਹੜਾ ਹੈ ਨਾ ਉਹ ਗੁਣਹੀਣ ਬੰਦਿਆਂ ਨੂੰ ਗੁਣਾਂ ਵਾਲਾ ਕਰ ਦਿੰਦਾ ਅਤੇ ਜੋ ਅੱਗੇ ਹੀ ਗੁਣਵਾਨ ਨੇ ਉਹਨਾਂ ਨੂੰ ਹੋਰ ਸ਼ੁਭ ਗੁਣਾਂ ਦੀ ਦਾਤ ਬਖਸ਼ਿਸ਼ ਕਰ ਦਿੰਦਾ ਹੈ। ਇਸ ਪ੍ਰਕਾਰ ਕਹਿੰਦੇ ਨੇ ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਪਰ ਇਹੋ ਜਿਹਾ ਕੋਈ ਬੰਦਾ ਹੋਰ ਕੋਈ ਪਰਮਾਤਮਾ ਤੋਂ ਬਿਨਾਂ ਤੁਹਾਨੂੰ ਹੋਰ ਕੋਈ ਨਜ਼ਰ ਆਉਂਦਾ ਜੋ ਪਰਮਾਤਮਾ ਉੱਤੇ ਕੋਈ ਗੁਣ ਕਰੇ, ਪਰਉਪਕਾਰ ਕਰੇ, ਤੋ ਇਹੋ ਜਿਹਾ ਕੋਈ ਸਮਝ ਆਉਂਦਾ ਜਿਹੜਾ ਉਹਦੇ ਉੱਤੇ ਪਰਉਪਕਾਰ ਕਰੇ, ਉਹਦੇ ਤੋਂ ਵੱਡਾ ਹੋਰ ਕੋਈ ਨਹੀਂ ਹੈ। ਫੇਰ ਕਹਿਣ ਲੱਗੇ ਜੀ ਜਿਹੜਾ ਹੈ ਨਾ ਸਿੱਧ ਆਸਣਾ ਤੇ ਕਰਮ ਕਾਂਡਾਂ ਨਾਲ ਉਹ ਪ੍ਰਸੰਨ ਨਹੀਂ ਹੁੰਦਾ, ਉੱਥੇ ਕੇਵਲ ਸ਼ਰਧਾ ਭਗਤੀ ਤੇ ਨਿਮਰਤਾ ਕੰਮ ਆਉਂਦੀ ਹੈ। ਇਸ ਤਰ੍ਹਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾ ਕੇ ਉਹਨਾਂ ਨੂੰ ਹੋਰ ਦੱਸਿਆ ਹੈ ਕਿ ਹੁਣ ਨਾਮ ਦੇ ਸੁਣਨ ਦੀ ਮਹਿਮਾ ਅੱਗੇ ਸਰਵਣ ਕਰੋ। ਵੀ ਜੇ ਆਪਾਂ ਕਹਿੰਦੇ ਨਾ ਗਾਵੀਐ ਸੁਣੀਐ ਮਨ ਰੱਖੀਐ ਭਾਉ, ਕਹਿੰਦੇ ਜਦੋਂ ਮੂੰਹ ਨਾਲ ਗਾਓ ਤਾਂ ਕੰਨਾਂ ਨਾਲ ਸੁਣੋ, ਮਨ 'ਚ ਪ੍ਰੇਮ ਰੱਖੋ, ਤਾਂ ਇਹਦਾ ਫਿਰ ਲਾਭ ਆਪਾਂ ਨੂੰ ਕੀ ਮਿਲਣਾ। ਸੁਣਿਐ ਸਿੱਧ ਪੀਰ ਸੁਰਨਾਥ, ਨਾਮ ਦੇ ਸੁਣਨ ਕਰਕੇ ਸਿੱਧ ਪੀਰ ਦੇਵਤੇ ਤੇ ਜੋਗੀ ਬਣੇ ਨੇ। ਉਹ ਤਾਂ ਹੁਣ ਉਹਨਾਂ ਦੀ ਮਰਜ਼ੀ ਹੋ ਗਈ ਨਾ ਵੀ ਨਾਮ ਸ਼ਰਵਣ ਕਰਨ ਨਾਲ ਕਿੰਨਾ ਵੱਡਾ ਮਹਾਤਮਾ ਹੈ। ਬਾਕੀ ਤਾਂ ਦੂਜੇ ਸੀੜੀਆਂ ਵਿੱਚ ਸੁਣ ਸਕਦੇ ਹਾਂ ਖੁੱਲ੍ਹ ਕੇ ਆਪਾਂ। ਸੁਣਿਆ ਦਾ ਮਹਾਤਮ ਜਿਹੜਾ ਉਹ ਸਿੱਧ ਪੀਰ ਸੁਰਨਾਥ ਵੀ ਕਥਨ ਕਰਦੇ ਨੇ ਤੇ ਫਿਰ ਕਈ ਅਰਥ ਬਣ ਜਾਂਦੇ ਅੱਗੇ, ਪਰ ਸੌਖਾ ਸੌਖਾ ਆਪਾਂ ਵਿਚਾਰਦੇ ਹਾਂ। ਸੁਣਿਆ ਧਰਤ ਧਵਲ ਆਕਾਸ, ਐੜੇ ਨੂੰ ਕੰਨਾ ਆਕਾਸ। ਨਾਮ ਦੇ ਸੁਣਨ ਕਰਕੇ ਧਰਤੀ ਧੌਲਾ ਬਲਦ ਤੇ ਆਕਾਸ਼ ਹਨ। ਨਾਮ ਦੇ ਆਸਰੇ ਖੜੇ ਆ ਸਾਰੇ ਇਹ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਸੁਣਿਆ ਦੀਪ ਲੋਅ ਪਾਤਾਲ, ਨਾਮ ਦੇ ਸੁਣਨ ਕਰਕੇ ਸੱਤ ਦੀਪ ਸੱਤ ਲੋਕ ਤੇ ਸੱਤ ਪਤਾਲ ਨੇ, ਉਹਦੇ ਆਸਰੇ ਹੈ। ਨਾਮ ਦੇ ਸੁਣਨੇ ਕਰਕੇ ਹੀ ਇਹਨਾਂ ਦਾ ਗਿਆਨ ਹੋ ਜਾਂਦਾ ਹੈ। ਦੀਪ ਲੋ ਪਤਾਲ ਵੀ ਸੁਣਨ ਦੀ ਮਹਿਮਾ ਨੂੰ ਕਥਨ ਕਰਦੇ ਨੇ। ਸੁਣਿਆ ਪੋਹਿ ਨਾ ਸਕੈ ਕਾਲ, ਨਾਮ ਦੇ ਸੁਣਨ ਕਰਕੇ ਮੌਤ ਦਾ ਅਸਰ ਹੀ ਨਹੀਂ ਹੁੰਦਾ, ਮੌਤ ਤੋਂ ਮਨੁੱਖ ਡਰਦਾ ਹੀ ਨਹੀਂ।
ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਮਹਾਰਾਜ ਕਥਨ ਕਰਦੇ ਕਿ ਭਗਤ ਜਨਾਂ ਨੂੰ ਸਦਾ ਹੀ ਵਿਗਾਸ ਤੋਂ ਭਾਵ ਹੁੰਦਾ ਆਨੰਦ, ਖੇੜਾ, ਖੇੜੇ ਰਹਿੰਦੇ ਨੇ, ਕਿਉਂਕਿ ਨਾਮ ਦੇ ਸੁਣਨ ਕਰਕੇ ਦੁੱਖਾਂ ਤੇ ਪਾਪਾਂ ਦਾ ਜਿਹੜਾ ਨਾ ਨਾਸ ਹੋ ਜਾਂਦਾ ਹੈ। ਕਹਿਣ ਤੋਂ ਭਾਵ ਹੈ ਕਿ ਇਹ ਜੀਵ ਨੂੰ ਪਾਪਾਂ ਕਰਕੇ ਦੁੱਖ ਮਿਲਦੇ ਆ ਤੇ ਨਾਮ ਸੁਣਨ ਤੇ ਸਿਮਰਨ ਕਰਨ ਨਾਲ ਜੀਵ ਦੇ ਸਾਰੇ ਪਾਪ ਨਾਸ ਹੋ ਜਾਂਦੇ ਆ। ਫਿਰ ਉਹ ਸਦਾ ਹੀ ਵਿਗਾਸ ਵਿੱਚ ਰਹਿੰਦਾ, ਖੇੜੇ 'ਚ ਰਹਿੰਦਾ, ਆਨੰਦ ਦੇ ਵਿੱਚ ਰਹਿੰਦਾ। ਸੁਣਿਆ ਈਸ਼ਰ ਬ੍ਰਹਮਾ ਇੰਦ। ਨਾਮ ਦੇ ਸੁਣਨ ਕਰਕੇ ਸ਼ਿਵਜੀ, ਬ੍ਰਹਮਾ ਤੇ ਇੰਦਰ ਬਣੇ ਨੇ, ਨਾਮ ਕਰਕੇ ਬਣੇ ਨੇ। ਉਹ ਵੀ ਨਾਮ ਦਾ ਮਹਾਤਮੀ ਕਹਿੰਦੇ ਭਈ ਸੁਣਿਆ ਕਰੋ ਨਾਮ। ਇਹ ਪਾਠ ਦਾ ਵੀ ਧਿਆਨ ਦੇਣਾ, ਸੁਣਿਆ ਕਰਨਾ। ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਜਿਹੜੀ ਆਪਣੀ ਸੰਥਿਆ ਦੀ, ਜਿਹੜੀ ਸੱਤ ਬਾਣੀਆਂ ਦੀ ਆਪਣੀ ਸੀਡੀ ਬਣਾਈ ਹੋਈ ਹੈ। ਸੁਣਿਆ ਮੁਖ ਸਾਲਾਹਣ ਮੰਦ। ਨਾਮ ਦੇ ਸੁਣਨ ਕਰਕੇ ਮਾੜਾ ਬੰਦਾ ਵੀ ਸਿਫਤ ਸਲਾਹ ਕਰਕੇ ਮੁਖੀ ਬਣ ਜਾਂਦਾ, ਭਾਵ ਸ੍ਰੇਸ਼ਟ ਹੋ ਜਾਂਦਾ, ਉਹ ਵੀ ਵੱਡਾ ਬਣ ਜਾਂਦਾ। ਨਾਮ ਦੇ ਸੁਣਨੇ ਕਰਕੇ ਜਿਹੜਾ ਮੁਖ ਸਾਲਾਹਣ ਮੰਦ, ਮੰਦਾ ਬੰਦਾ ਵੀ ਮੁਖੋਂ ਸਲਾਹੁਣੇ ਯੋਗ ਹੋ ਜਾਂਦਾ। ਸੁਣਿਆ ਜੋਗ ਜੁਗਤ ਤਨ ਭੇਦ। ਨਾਮ ਦੇ ਸੁਣਨ ਕਰਕੇ ਸਰੀਰ ਵਿੱਚ ਜੋਗ ਦੀਆਂ ਜੁਗਤੀਆਂ ਦੇ ਭੇਦ ਪਤਾ ਲੱਗ ਜਾਂਦੇ ਨੇ। ਸੁਣਿਆ ਸਾਸਤ ਸਿਮਰਤ ਵੇਦ। ਨਾਮ ਦੇ ਸੁਣਨ ਨਾਲ 6 ਸ਼ਾਸਤਰ, 27 ਸਿਮਰਤੀਆਂ ਤੇ 4 ਵੇਦਾਂ ਦੇ ਸਿਧਾਂਤ ਦਾ ਗਿਆਨ ਆਪਣੇ ਆਪ ਹੀ ਹੋ ਜਾਂਦਾ। ਨਾਮ ਬੜੀ ਵੱਡੀ ਤਾਕਤ ਹੈ। ਜਿਨ੍ਹਾਂ ਨੇ ਨਾਮ ਜਪ ਕੇ ਹਿਰਦੇ ਦੇ ਅੰਦਰ ਪ੍ਰਕਾਸ਼ ਹੋ ਗਿਆ, ਉਹਨਾਂ ਨੂੰ ਸਾਰਾ ਬ੍ਰਹਮ ਗਿਆਨ ਇਸੇ ਨੂੰ ਕਹਿੰਦੇ ਨੇ। ਬ੍ਰਹਮ ਗਿਆਨ ਦੀ ਕਥਾ ਹੈ Japji Sahib ਸਾਰੀ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਕਿਉਂਕਿ ਭਗਤਾਂ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਸਦਾ ਹੀ ਵਿਗਾਸ ਖੇੜਾ ਬਣਿਆ ਰਹਿੰਦਾ। ਜਦੋਂ ਬਾਣੀ ਜਿਉਂ-ਜਿਉਂ ਸੁਣੀ ਜਾਓ ਤਿਉਂ-ਤਿਉਂ ਮਨ ਖਿੜੀ ਜਾਂਦਾ। ਤੇ ਬਾਣੀ ਦੇ ਸੁਣਨ ਨਾਲ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ। ਸੁਣਿਆ ਸਤ ਸੰਤੋਖ ਗਿਆਨ। ਨਾਮ ਦੇ ਸੁਣਨ ਵਾਲੇ ਬੰਦੇ ਨੂੰ ਸੱਚ, ਸੰਤੋਖ ਤੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਬਾਣੀ ਸੁਣਨ ਪੜ੍ਹਨ ਵਾਲੇ ਲਾਭ ਹੁੰਦੇ ਨੇ, ਮਹਾਰਾਜ ਦੱਸਦੇ ਨੇ, ਨਾਲੇ ਮਨ ਨੂੰ ਸ਼ਾਂਤੀ ਵੀ ਆਉਂਦੀ ਹੈ। ਸੁਣਿਆ 68 ਕਾ ਇਸਨਾਨ। ਪਰਮੇਸ਼ਰ ਦਾ ਨਾਮ ਸ਼ਰਵਣ ਕਰਨ ਵਾਲੇ ਜੀਵ ਨੂੰ ਗੰਗਾ, ਜਮਨਾ, ਸਰਸਵਤੀ, ਪ੍ਰਯਾਗਰਾਜ ਆਦਿਕ ਜਿਹੜੇ ਪ੍ਰਸਿੱਧ 68 ਤੀਰਥਾਂ ਦੇ ਇਸ਼ਨਾਨ ਦਾ ਫਲ ਘਰੀ ਮਿਲ ਜਾਂਦਾ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸੁਣਿਆ ਪੜ ਪੜ ਪਾਵ ਹੈ ਮਾਨ। ਪਰਮੇਸ਼ਰ ਦੇ ਨਾਮ ਨੂੰ ਸੁਣ ਕੇ ਤੇ ਪੜ੍ਹ ਪੜ੍ਹ ਕੇ ਭਾਵ ਨਾਮ ਦਾ ਸਿਮਰਨ ਕਰਕੇ ਪ੍ਰਾਣੀ ਮਾਤਰ ਜਿਹੜੇ ਸਾਰੇ ਨੇ ਉਹ ਮਾਣ ਵਡਿਆਈ ਪਾ ਲੈਂਦੇ ਨੇ। ਸੁਣਿਆ ਲਾਗੈ ਸਹਿਜ ਧਿਆਨ।
ਨਾਮ ਦੀ ਮਹਿਮਾ ਸੁਣ ਕਰਕੇ ਆਪਣਾ ਸੁਤੇ ਸਿੱਧੀ ਪਰਮਾਤਮਾ ਵਿੱਚ ਧਿਆਨ ਜੁੜ ਜਾਂਦਾ, ਲੱਗ ਜਾਂਦਾ। ਕਈ ਕਹਿੰਦੇ ਸਾਡਾ ਧਿਆਨ ਨਹੀਂ ਲੱਗਦਾ। ਧਿਆਨ ਤਾਂ ਤਾਂ ਨਹੀਂ ਲੱਗਦਾ, ਪਾਠ ਮੂੰਹ 'ਚ ਹੋ ਰਿਹਾ, ਮਨ ਕਿਤੇ ਫਿਰਦਾ, ਤੇ ਧਿਆਨ ਕਿਵੇਂ ਲੱਗੇ? ਪਾਠ ਨੂੰ ਸੁਣੋ, ਅੱਜ ਮੈਂ ਹੁਣ ਅਰਥ ਦੱਸ ਰਹੇ, ਇਹਨਾਂ ਨੂੰ ਸੁਣੋ। ਜੇ ਨਾਲ ਨਾਲ ਅਰਥ ਮਾੜੇ ਮਾੜੇ ਵੀ ਸਮਝੀ ਜਾਓ ਨਾ ਵੀ ਇਹਦਾ ਮਤਲਬ ਆਹ ਹੈ, ਇਹਦਾ ਮਤ ਇਹ ਹੈ, 8-10 ਵਾਰੀ ਜਦੋਂ ਸੁਣੋਗੇ ਸਾਰੇ ਸਟੀਕ ਅਰਥ, ਫਿਰ ਮੁੜ ਕੇ ਲੋੜ ਹੀ ਨਹੀਂ ਪੈਣੀ। ਜਦੋਂ ਬਾਣੀ ਪੜ੍ਹੋਗੇ ਆਪੇ ਅਰਥ ਅੱਖਾਂ ਅੱਗੇ ਆਈ ਜਾਣੇ ਨੇ, ਦਿਮਾਗ 'ਚ ਆਈ ਜਾਣੇ, ਆਪੇ ਮਨ ਨੇ ਟਿਕ ਜਾਣਾ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਮਹਾਰਾਜ ਫਰਮਾਉਂਦੇ ਭਗਤਾਂ ਨੂੰ ਸਦਾ ਹੀ ਖੇੜਾ ਬਣਿਆ ਰਹਿੰਦਾ, ਨਾਮ ਸੁਣਨ ਕਰਕੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਉਹਨਾਂ ਦਾ। ਸੁਣਿਆ ਸਰਾ ਗੁਣਾ ਕੇ ਗਾਹ, ਪਰਮੇਸ਼ਰ ਦਾ ਨਾਮ ਸੁਣਨ ਨਾਲ ਜੋ ਗੁਣਾਂ ਦੇ ਸਰਾ ਦੇ ਭਾਵ ਜਾਣਨਹਾਰ ਹੋਈ ਜਾਈਦਾ। ਇਸ ਪ੍ਰਕਾਰ ਫਰਮਾਉਂਦੇ ਨੇ ਸੁਣਿਆ ਸਰਾ ਗੁਣਾ ਕੇ ਗਾਹ, ਦੇ ਕਈ ਅਰਥ ਨੇ। ਤੋ ਗਾਹ ਭਾਵ ਜਾਣਨਹਾਰ, ਪਰਮੇਸ਼ਰ ਦਾ ਨਾਮ ਸੁਣਨ ਨਾਲ ਗੁਣਾਂ ਦੇ ਸਰਾ ਹੁੰਦਾ, ਇਹ ਸਰਾ ਦੇ ਜਾਣਨਹਾਰ ਹੋ ਜਾਈਦਾ। ਇਸ ਤਰ੍ਹਾਂ ਹੀ ਲਾ ਲੈਣਾ। ਸੁਣਿਆ ਸ਼ੇਖ ਪੀਰ ਪਾਤਸ਼ਾਹ, ਨਾਮ ਦੇ ਸੁਣਨ ਨਾਲ ਸ਼ੇਖ ਪੀਰ ਤੇ ਪਾਤਸ਼ਾਹ ਦੀਨ ਦੁਨੀਆ ਦੇ ਵੱਡੇ ਬਣ ਜਾਈਦਾ। ਸ਼ੇਖ ਪੀਰ ਪਾਤਸ਼ਾਹ ਕਿਵੇਂ ਬਣੇ? ਕਹਿੰਦੇ ਉਹ ਨਾਮ ਸੁਣਿਆ ਪਹਿਲਾਂ, ਉਹਨਾਂ ਨੇ ਕਮਾਈ ਕੀਤੀ ਹੈ। ਸੁਣਿਆ ਅੰਧੇ ਪਾਵ ਹੈ ਰਾਹ, ਪਰਮੇਸ਼ਰ ਦਾ ਨਾਮ ਸੁਣਨ ਵਾਲਾ ਅਗਿਆਨੀ ਬੰਦੇ ਵੀ ਜਿਹੜੇ ਹੁੰਦੇ ਨੇ ਗਿਆਨ ਦਾ ਰਸਤਾ ਪ੍ਰਾਪਤ ਕਰ ਲੈਂਦੇ ਨੇ। ਸੁਣਿਆ ਹਾਥ ਹੋਵੈ ਅਸਗਾਹ, ਨਾਮ ਦੇ ਸੁਣਨ ਕਰਕੇ ਅਸਗਾਹ ਜਿਹੜਾ ਅਥਾਹ ਸਮੁੰਦਰ ਹੱਥ ਭਰ ਰਹਿ ਜਾਂਦਾ, ਭਾਵ ਔਖੇ ਤੋਂ ਔਖਾ ਕੰਮ ਵੀ ਆਸਾਨ ਹੋ ਜਾਂਦਾ। ਡੂੰਘਾ ਸਮੁੰਦਰ ਵੀ ਹਾਥ ਭਾਵ ਹੱਥ ਜਿੰਨਾ ਹੀ ਰਹਿ ਜਾਂਦਾ, ਜਿਹਦਾ ਕੋਈ ਹਾਥ ਨਹੀਂ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਭਗਤਾਂ ਨੂੰ ਸਦਾ ਹੀ ਵਿਗਾਸ ਹੈ, ਖੇੜਾ ਹੋਇਆ ਰਹਿੰਦਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿਉਂ ਜੀ ਭਗਤ ਕਿਉਂ ਖਿੜੇ ਰਹਿੰਦੇ ਨੇ? ਕਹਿੰਦੇ ਕਿਉਂਕਿ ਉਹ ਨਾਮ ਨੂੰ ਸੁਣਦੇ ਨੇ ਤਾਂ ਉਹਨਾਂ ਦੇ ਅੰਦਰ ਨਾ ਦੁੱਖ ਨਾ ਪਾਪ, ਉਹਨਾਂ ਦਾ ਨਾਸ ਹੋ ਗਿਆ, ਫਿਰ ਬੰਦਾ ਖਿੜਿਆ ਰਹਿੰਦਾ। ਪਾਪੀ ਬੰਦਾ ਜਿਹੜਾ ਹੁੰਦਾ, ਦੁਖੀ ਬੰਦਾ, ਉਹਦਾ ਮੂੰਹ ਮੁਰਝਾਇਆ ਰਹਿੰਦਾ। ਬਸ ਗੱਲ ਤਾਂ ਇਹ ਹੈ।